ਛੁੱਟੀਆਂ ਦਾ ਜਿਹੜਾ ਆਨੰਦ ਮਾਣ ਰਹੇ ਹਨ। ਜਿਵੇਂ ਕਿ ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਜੂਨ ਦੀਆਂ ਛੁੱਟੀਆਂ ਤੋਂ ਪਹਿਲਾਂ ਬੱਚਿਆਂ ਨੂੰ ਜਿਹੜਾ ਸਕੂਲ ਦੇ ਵਿੱਚੋਂ ਜਿਹੜਾ ਕੰਮ ਦਿੱਤਾ ਜਾਂਦਾ ਹੈ, ਉਹ ਬੱਚੇ ਛੁੱਟੀਆਂ ਹੋਣ ਤੋਂ ਪਹਿਲਾਂ ਹੀ ਕਈ ਤਾਂ ਮੁਕਾ ਲੈਂਦੇ ਨੇ, ਪਹਿਲੀਆਂ ਪੰਜ ਚਾਰ ਛੁੱਟੀਆਂ ਦੇ ਵਿੱਚ ਹੀ। ਵੈਸੇ ਉਹ ਕੰਮ ਰੂਟੀਨ ਮੁਤਾਬਕ ਥੋੜ੍ਹਾ ਥੋੜ੍ਹਾ ਬੱਚਿਆਂ ਨੇ ਜਿਹੜਾ ਛੁੱਟੀਆਂ ਦੇ ਵਿੱਚ ਕਰਨਾ ਹੁੰਦਾ, ਇਸੇ ਲਈ ਟੀਚਰ ਜਿਹੜਾ ਉਹ ਕੰਮ ਬੱਚਿਆਂ ਨੂੰ ਦਿੰਦੇ ਨੇ। ਸੋ ਉਸ 'ਤੇ ਮੈਂ ਇੱਕ ਕਵਿਤਾ ਲਿਖੀ ਹੈ। ਜਿਵੇਂ ਹੁਣ ਜੂਨ ਦੀਆਂ ਛੁੱਟੀਆਂ ਹੌਲੀ ਹੌਲੀ ਲੰਘ ਰਹੀਆਂ ਨੇ, ਤਕਰੀਬਨ 20 ਕੁ ਛੁੱਟੀਆਂ ਬਾਕੀ ਰਹਿ ਗਈਆਂ ਹਨ, ਇੱਕ ਮਹੀਨਾ ਦੀਆਂ ਛੁੱਟੀਆਂ ਜਿਹੜੀਆਂ ਹੁੰਦੀਆਂ ਨੇ। ਕਵਿਤਾ ਲਿਖੀ ਹੈ, ਛੁੱਟੀਆਂ ਦਾ ਕੰਮ। ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਕਰਿਓ ਨਾ ਹੁਣ ਕੋਈ ਦੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਪੁਗਾਈ ਹੈ ਤੁਸੀਂ ਮਾਪਿਆਂ ਨਾਲ ਪੂਰੀ ਹਿੰਡ, ਕੋਈ ਗਿਆ ਭੂਆ, ਕੋਈ ਨਾਨਕੇ ਹੈ ਪਿੰਡ। ਪੁਗਾਈ ਹੈ ਤੁਸੀਂ ਮਾਪਿਆਂ ਨਾਲ ਪੂਰੀ ਹਿੰਡ, ਕੋਈ ਗਿਆ ਭੂਆ, ਕੋਈ ਨਾਨਕੇ ਹੈ ਪਿੰਡ। ਮੁੜ ਆਓ ਘਰ ਅੱਜ ਜਾਂ ਸਵੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਖੇਡਾਂ ਖੇਡੀਆਂ ਨੇ ਤੁਸੀਂ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਖੇਡਾਂ ਖੇਡੀਆਂ ਨੇ ਤੁਸੀਂ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਕਦੇ ਕੇਲੇ, ਕਦੇ ਸੇਬ, ਕਦੇ ਬੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਕੰਨ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਕੰਨ ਬੱਚਿਓ। ਫੇਰ ਪੋਲੇ ਪੋਲੇ ਪੈਣਗੇ ਚਪੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਤੀਰਥ ਮੱਲ੍ਹੀ ਦੀ ਰਚਨਾ ਪੜ੍ਹ ਕੇ ਜਾਇਓ। ਕੁੱਲ ਰਹਿ ਗਿਆ ਏ ਹਫ਼ਤਾ ਡੇਢ ਬੱਚਿਓ, ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਸੋ ਜਿਹੜਾ ਛੁੱਟੀਆਂ ਦਾ ਕੰਮ ਆ, ਉਹ ਬੱਚਿਆਂ ਨੂੰ ਨਿਬੇੜ ਲੈਣਾ ਚਾਹੀਦਾ। ਬੱਚਿਆਂ ਦੇ ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਦੇ ਬੱਚਿਆਂ ਨੂੰ ਇਹ ਗੱਲ ਕਹਿਣ ਕਿ ਤੁਸੀਂ ਖੇਡਾਂ ਵੱਲ ਧਿਆਨ ਜਿਹੜਾ ਘਟਾਓ ਅਤੇ ਜਿਹੜਾ ਤੁਹਾਡਾ ਸਕੂਲ ਟੀਚਰਾਂ ਵੱਲੋਂ ਤੁਹਾਨੂੰ ਵਰਕ ਦਿੱਤਾ ਗਿਆ ਹੈ, ਹੋਮਵਰਕ ਦਿੱਤਾ ਗਿਆ ਹੈ, ਉਸ ਨੂੰ ਕੰਪਲੀਟ ਕਰ ਲਓ।
ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਕਰਿਓ ਨਾ ਹੁਣ ਕੋਈ ਦੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਪੁਗਾਈ ਹੈ ਤੁਸੀਂ ਮਾਪਿਆਂ ਨਾਲ ਪੂਰੀ ਹਿੰਡ, ਕੋਈ ਗਿਆ ਭੂਆ, ਕੋਈ ਨਾਨਕੇ ਹੈ ਪਿੰਡ। ਪੁਗਾਈ ਹੈ ਤੁਸੀਂ ਮਾਪਿਆਂ ਨਾਲ ਪੂਰੀ ਹਿੰਡ, ਕੋਈ ਗਿਆ ਭੂਆ, ਕੋਈ ਨਾਨਕੇ ਹੈ ਪਿੰਡ। ਮੁੜ ਆਓ ਘਰ ਅੱਜ ਜਾਂ ਸਵੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਖੇਡਾਂ ਖੇਡੀਆਂ ਨੇ ਤੁਸੀਂ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਖੇਡਾਂ ਖੇਡੀਆਂ ਨੇ ਤੁਸੀਂ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਕਦੇ ਕੇਲੇ, ਕਦੇ ਸੇਬ, ਕਦੇ ਬੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਕੰਨ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਕੰਨ ਬੱਚਿਓ। ਫੇਰ ਪੋਲੇ ਪੋਲੇ ਪੈਣਗੇ ਚਪੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਤੀਰਥ ਮੱਲ੍ਹੀ ਦੀ ਰਚਨਾ ਪੜ੍ਹ ਕੇ ਜਾਇਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਤੀਰਥ ਮੱਲ੍ਹੀ ਦੀ ਰਚਨਾ ਪੜ੍ਹ ਕੇ ਜਾਇਓ। ਕੁੱਲ ਰਹਿ ਗਿਆ ਏ ਹਫਤਾ ਡੇਢ ਬੱਚਿਓ, ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ। ਸੋ ਦਰਸ਼ਕੋ, ਮੇਰੀ ਜਿਹੜੀ ਇਹ ਰਚਨਾ ਛੁੱਟੀਆਂ ਦਾ ਕੰਮ ਲਓ ਨਬੇੜ ਬੱਚਿਓ, ਤੁਸੀਂ ਹਰ ਇੱਕ ਬੱਚੇ ਤੱਕ, ਹਰ ਇੱਕ ਬੱਚੇ ਦੇ ਮਾਪਿਆਂ ਤੱਕ ਇਹ ਜਿਹੜੀ ਮੇਰੀ ਰਚਨਾ ਵਾ, ਇਸ ਵੀਡੀਓ ਦਾ ਜਿਹੜਾ ਲਿੰਕ ਆ, ਜ਼ਰੂਰ ਪਹੁੰਚਾਉਣਾ ਵਾ, ਸ਼ੇਅਰ ਜ਼ਰੂਰ ਕਰਨੀ। ਸੋ ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ, ਚੈਨਲ 'ਤੇ ਆਏ ਅਤੇ ਮੇਰੀ ਇਸ ਰਚਨਾ ਨੂੰ ਸੁਣਿਆ, ਅਤੇ ਜਿਨ੍ਹਾਂ ਨੇ ਕਮੈਂਟ ਕੀਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। Thank you Pratibha Sharma ji, thank you. ਸੋ ਕਰਿਓ ਸ਼ੇਅਰ ਦੋਸਤੋ, thank you.